ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਨਵਰ ਸਾਰੇ ਵੀਰਾਂ ਸੈੱਟ ਨੇ? ਤੇ ਕਰ ਦਈਏ ਆਪਾਂ ਵਲੌਗ ਦੀ ਸਟਾਰਟਿੰਗ। ਤੇ ਇੱਕ ਸਾਰਿਆਂ ਨਾਲੋਂ ਪਹਿਲਾਂ ਮਿੱਤਰੋ ਇਹ ਦੱਸੋ, ਮਤਲਬ ਆ ਪਰਸੋਂ ਕੁੱਕੜਾਂ ਦੀ ਵੀਡੀਓ ਪਾਈ ਸੀਗੀ, ਕੁੱਕੜਾਂ ਦੀ ਲੜਾਈ ਦੀ, ਕੁੱਕੜਾਂ ਦਾ ਸ਼ੌਂਕ ਕਰਾਇਆ ਹਨਾ। ਤੇ ਉਵੇਂ ਦੱਸੋ ਆਪਾਂ ਵੀਡੀਓ ਪਾਇਆ ਕਰਕੇ ਕੁੱਕੜਾਂ ਦੀਆਂ ਵਿੱਚ ਰਿਲੇਟਡ ਕਿ ਰਹਿਣ ਦੇ ਕਰਕੇ ਓਨਲੀ ਕਬੂਤਰਾਂ ਦੀਆਂ ਰੱਖ ਗਏ ਹਨਾ। ਤੇ ਜੇ ਕੁੱਕੜਾਂ ਦੀਆਂ ਵੀ ਸ਼ੌਂਕ ਕਰਾਇਆ ਕਰੀਏ ਤੇ ਕਰਾ ਦਿਆ ਕਰੀਏ ਕਿ ਰਹਿਣ ਦੇ ਕਰਕੇ, ਕਮੈਂਟ ਕਰਕੇ ਜ਼ਰੂਰ ਦੱਸਿਓ ਜੇ। ਤੇ ਜੇ ਤੁਸੀਂ ਕਹੋਗੇ ਤੇ ਆਪਾਂ ਕੁੱਕੜਾਂ ਦਾ ਵੀ ਵਿੱਚ ਪ੍ਰੋਸੈਸ ਕਰ ਲਿਆ ਕਰਾਂਗੇ, ਤੇ ਨਹੀਂ ਆਪਾਂ ਇਕੱਲੇ ਕਬੂਤਰਾਂ ਦਾ ਕਰ ਲਿਆ ਕਰਾਂਗੇ ਹਨਾ। ਕਿਉਂਕਿ ਯਾਰ ਆਪਣਾ ਕਬੂਤਰਾਂ ਦੇ ਰਿਲੇਟਡ ਹੀ ਬਾਹਲਾ ਹੁੰਦਾ, ਤੇ ਕਬੂਤਰਾਂ ਵਾਲੇ ਬੰਦੇ ਹੀ ਆਪਣੇ ਨਾਲ ਐਡ ਆ। ਕੁੱਕੜਾਂ ਦਾ ਬੰਦਾ ਕੋਈ ਵੇਖੋ ਹੋਣ ਦਸ ਹੋਣ ਤਾਂ ਬਾਰਾਂ ਹੋਣ ਹਨਾ ਇੰਨੇ ਵਿੱਚੋਂ, ਤੇ ਕਬੂਤਰਾਂ ਵਾਲੇ ਬੰਦੇ ਬਾਹਲੇ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸੋ ਜੇ ਜੇ ਤੁਹਾਨੂੰ ਸ਼ੌਂਕ ਹੈਗਾ ਕੁੱਕੜਾਂ ਦਾ ਤੇ ਵਿੱਚ ਕਮੈਂਟ ਕਰ ਦਿਓ। ਜਿਨ੍ਹਾਂ ਨੂੰ ਹੈ ਨਹੀਂ ਗਾ ਸ਼ੌਂਕ ਉਹ ਵੀ ਕਮੈਂਟ ਕਰ ਦਿਓ ਕੁੱਕੜਾਂ ਦੇ ਨਾ ਪਾਇਆ ਕਰੋ, ਤੇ ਜਿਨ੍ਹਾਂ ਨੂੰ ਸ਼ੌਂਕ ਹੈਗਾ ਉਹ ਕਮੈਂਟ ਕਰ ਦਿਓ ਕੁੱਕੜਾਂ ਦੇ ਵਿੱਚ ਸ਼ੌਂਕ ਕਰਾ ਲਿਆ ਕਰੋ ਹਨਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰਾ ਭਰਾ ਇੰਨਾ ਕੁ ਹਨਾ। ਤੇ ਫਿਰ ਆਪਾਂ ਕਬੂਤਰਾਂ ਦਾ ਵੀ ਲਿਆ ਕਰਾਂਗੇ ਵਿੱਚ, ਤੇ ਵਿੱਚ ਕੁੱਕੜਾਂ ਦਾ ਲਿਆ ਕਰਾਂਗੇ। ਤੇ ਜੇ ਨਹੀਂ ਬਣਾਉਣਾ ਤੇ ਇਕੱਲਾ ਕੁੱਕੜਾਂ ਦਾ ਲਿਆ ਕਰਾਂਗੇ ਜਾਂ ਇਕੱਲਾ ਕਬੂਤਰਾਂ ਦਾ ਲਿਆ ਕਰਾਂਗੇ ਹਨਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਹੁਣ ਅੱਜ ਕਬੂਤਰਾਂ ਦੇ ਪਾਸੇ, ਤੇ ਆਹ ਪਤਾ ਨਹੀਂ ਕਿਹਦਾ ਬਹਿੰਦਾ ਫਿਰਦਾ ਲੈ, ਇਹ ਚੱਕੋ ਜੀ ਬਹਿ ਗਿਆ। ਇਹ ਆਪਾਂ ਪਹਿਲਾਂ ਵੀ ਵਿਖਾਇਆ ਸੀ, ਕੱਲ੍ਹ ਵੀ ਵਿਖਾਇਆ ਸੀ ਵਲੌਗ ਦੇ ਵਿੱਚ, ਮੈਨੂੰ ਲੱਗਦਾ ਉਹੀ ਲੱਗਦਾ ਇਹਦਾ ਕਬੂਤਰ। ਤੇ ਹੁਣ ਆਜੋ ਬੱਚਿਆਂ ਵਾਲੇ ਪਾਸੇ। ਪਹਿਲਾਂ ਬੱਚੇ ਬਹਾ ਗਏ ਆਪਾਂ ਇੱਕ ਇੱਕ ਕਰਕੇ ਸਾਰੇ। ਲਓ ਜੀ ਰੂੜੀਆਂ ਚੁੱਕ ਗਏ ਕਬੂਤਰ, ਪਹਿਲਾਂ ਰੂੜੀਆਂ ਹੀ ਵਿਖਾ ਦਈਏ ਤੁਹਾਨੂੰ, ਤੇ ਬੱਚੇ ਆਪਾਂ ਬਾਅਦ ਵਿੱਚ ਬਹਾ ਦਿੰਨੇ ਆ। ਲਓ ਜੀ ਰੂੜੀਆਂ ਰਹਿ ਗਈਆਂ, ਬਾਕੀ ਸਾਰੀਆਂ ਚੁੱਕ ਗਏ ਕਬੂਤਰ, ਇਹ ਵੀ ਰੂੜੀਆਂ। ਤੇ ਮਿੱਤਰੋ ਪੰਜ ਛੇ ਕਬੂਤਰ ਹੋਰ ਪੱਟਣੇ ਆਪਾਂ, ਕਬੂਤਰੀਆਂ ਪੱਟਾਂਗੇ ਤੇ ਦੁਪਹਿਰੇ ਇਹ ਪੱਟਾਂਗੇ ਆਪਾਂ। ਇਹ ਵੀ ਸਾਰੀਆਂ ਰੂੜੀਆਂ ਚੁੱਕ ਗਏ ਵੇਖ ਲਓ। ਤੇ ਕਿਹੜਾ ਮਿੱਤਰੋ ਬੱਚੇ ਬਹਾ ਗਏ ਆਪਾਂ ਹੁਣ। ਵੀ ਮਿੱਤਰੋ ਬੱਚੇ ਬਹਾਉਣੇ ਆ, ਤੇ ਇੱਕ ਤਾਂ ਆਹ ਬਹਾਤਾ ਸੀਗਾ ਇੱਕ, ਤੇ ਇੱਕ ਆਪਾਂ ਛੱਡਤਾ, ਇਹਦਾ ਭਰਾ ਹੀ ਛੱਡਿਆ, ਉਹਦਾ ਹੈਗਾ ਕੱਲਾ ਗੁਲਾਬੀ ਕੰਡ, ਉਹ ਇੱਥੇ ਵਿਖਾ ਦਿੰਨੇ ਫਿਰਦਾ, ਆਹ ਫਿਰਦਾ ਮਿੱਤਰੋ। ਇਹ ਅੱਜ ਪਹਿਲੇ ਦਿਨ ਹੀ ਉੱਡਿਆ, ਇਹ ਬਹਾਉਣ ਲੱਗੇ ਉੱਡ ਗਿਆ ਸੀ। ਛਰੀ ਤੇ ਕਬੂਤਰ ਕੋਈ ਨਹੀਂ ਬੈਠਾ ਸੀਗਾ, ਤੇ ਇਹ ਇਕੱਲਾ ਹੀ ਪਹਿਲਾਂ ਛੱਡਿਆ ਸੀਗਾ ਤੇ ਉੱਡ ਗਿਆ ਸੀਗਾ। ਇਹ ਆ ਗਿਆ ਕੱਲਾ ਕੰਡ ਗੁਲਾਬੀ। ਹੁਣ ਆਪਾਂ ਪਾਉਣੇ ਆ ਦੂਜਾ ਬੱਚਾ, ਸੈਕ ਨਹੀਂ ਤੀਜਾ, ਦੂਜੇ ਤਾਂ ਆ ਬੈਠਾ ਇੱਕ ਤੀਜਾ। ਚੱਲ ਬਈ ਬਹਿ ਛਰੀ ਤੇ। ਇਹ ਤੀਜਾ ਬੱਚਾ ਬਹਿ ਗਿਆ।
ਚੱਲ ਬਈ ਚੌਥਾ, ਚੌਥਾ ਹੀ ਬਹਿ ਗਿਆ ਜੀ। ਪੰਜਵਾਂ ਜੀ, ਇਹ ਵਿੱਚ ਚੁੰਝ ਵੱਡੀ ਵੀ ਆ, ਉੱਤੋਂ ਪਹਿਲਾਂ ਮਾਤਾ ਜੀ ਹੋ ਗਈ ਚੁੰਝ ਉਤਲੀ ਝੜ ਗਈ, ਥੱਲੇ ਥੋੜੀ ਵੜਤੀ ਸੀ ਉਹਦੀ, ਵਧੀਆ ਦਾਣੇ ਚੁਗਦਾ ਹੁਣੇ। ਪੰਜਵਾਂ ਬੱਚਾ ਬਹਿ ਗਿਆ ਜੀ। ਛੇਵਾਂ ਬੱਚਾ ਜੀ, ਛੇਵਾਂ ਹੀ ਬਹਿ ਗਿਆ। ਸੱਤਵਾਂ ਜੀ, ਇਹ ਥੋੜਾ ਕਮਜ਼ੋਰ ਆ ਤੇ ਇਹਨੂੰ ਆਪਾਂ ਊਂ ਬਹਾ ਦਿੰਦੇ ਆ। ਸੱਤਵਾਂ ਹੀ ਬਹਿ ਗਿਆ ਸ਼ਰੀ ਦੇ ਜੀ। ਅੱਠਵਾਂ ਜੀ, ਕਾਲੀ ਟੋਰੀ ਵਾਲਾ। ਓਏ ਓਏ ਕਿੱਧਰ ਉੱਡ ਗਿਆ, ਕਿੱਧਰ ਉੱਡ ਗਿਆ, ਬਹਿ ਸ਼ਰੀ ਤੇ। ਲਓ ਜੀ, ਪਹਿਲੇ ਦਿਨ ਹੀ ਇੱਧਰ ਆ ਪਰਲੀ ਸ਼ਰੀ ਤੇ ਗਿਆ ਵੱਡੀ ਤੇ। ਇਹ ਕਿੰਨਵਾਂ ਬੱਚਾ ਗਿਆ ਜੀ? ਦੋ, ਪੰਜ, ਛੇ, ਸੱਤਵਾਂ ਹੋ ਗਿਆ ਸੀ ਨਾ ਇਹ। ਹੁਣ ਆ ਜਾਊਗਾ ਅੱਠਵਾਂ ਬੱਚਾ ਨੀਲਾ। ਗਿਆ ਜੀ ਤਾਂ ਇਹ ਵੀ ਆ ਵੀ ਗਿਆ ਤਾਂ ਜੀ। ਨੌਵਾਂ ਬੱਚਾ ਜੀ। ਗਾਂ ਆ ਗਿਆ ਦਸਵਾਂ ਜੀ, ਦਸਵਾਂ ਬੱਚਾ ਬਹਿ ਗਿਆ ਜੀ। ਗਾਂ ਆ ਗਿਆ ਗਿਆਰਵਾਂ ਬੱਚਾ ਜੀ, ਸਾਤੇ ਕਾਲੇ ਵਾਲਾ ਬਹਿ ਗਿਆ ਜੀ। ਬਾਰ੍ਹਵਾਂ ਬੱਚਾ ਜੀ, ਇਹਨੂੰ ਆਪਾਂ ਕਮਜ਼ੋਰ ਹੈ ਬੱਚਾ ਤੇ ਇਹਦਾ ਹੈਗਾ ਬਗਲ ਤੇ ਟੂਸਾ, ਆ ਵੇਖੋ। ਤੇ ਇਹਨੂੰ ਮੱਕੀ ਨਾਲ ਰਜਾ ਕੇ ਤੇ ਬਹਾ ਦਿੰਨੇ ਆਪਾਂ ਤੇ ਬੈਠਾ ਰਹੂਗਾ। ਆਪਾਂ ਸਿਰਿੰਜ ਵੀ ਇੱਕ ਨਵੀਂ ਲਾ ਲਈ ਆ, ਦੂਜੀ ਸਿਰਿੰਜ ਥੋੜੀ ਜਾਮ ਹੋ ਗਈ ਸੀਗੀ ਤੇ ਉਹ ਆਪਾਂ ਥੱਲੇ ਰੱਖ ਲਈ ਬਾਜ ਵਾਸਤੇ, ਕਿਉਂਕਿ ਹੁਣ ਤਾਂ ਇੱਕ ਵਾਰੀ ਪਾਣੀ ਦੇਣਾ ਹੁੰਦਾ ਦਿਨ 'ਚ। ਤੇ ਇਹ ਆਪਾਂ ਨਵੀਂ ਲਾ ਲੈਂਦੇ ਆ ਸੱਠ ਐਮ ਐਲ ਵਾਲੀ, ਤੇ ਉੱਤੇ ਇਹਦੇ ਆਹ ਲਾ ਲੈਂਦੇ ਆ ਪੈਪ ਜੀ। ਲਓ ਜੀ, ਆ ਵੀ ਬੱਚਾ ਆ ਗਿਆ ਬਹਿਣ।
ਬਹਿ ਗਈ ਲਾਲ ਕੰਡ ਵਾਲਾ ਵੀ। ਲਓ ਜੀ, ਸਿਰੰਜ ਹੋ ਗਈ ਆਪਣੀ ਤਿਆਰ। ਇਹ ਤਾਂ ਨਾ ਚੇਪੀ ਵਲੇਟ ਦਿੰਨੇ ਆ ਹਨਾ, ਤੇ ਰੰਗ ਜਿਹਾ ਨਹੀਂ ਲੈਂਦਾ ਇਹਦਾ। ਤੇ ਬੱਚੇ ਨੂੰ ਮੱਕੀ ਦੇ ਕੇ ਤੇ ਸ਼ਰੀ ਤੇ ਇਹਨੂੰ ਵੀ ਬਹਾ ਦਿੰਨੇ ਆਪਾਂ, ਇਹ ਘਟਦਾ ਨਹੀਂ ਝੁਕਦਾ। ਜੀ ਮਿੱਤਰੋ, ਆਪਾਂ ਛੇਆਂ ਕਬੂਤਰਾਂ ਦੀ ਹੋਰ ਪੱਟ ਪਟਾਈ ਕਰਤੀ ਆ। ਤਿੰਨ ਵਿੱਚੋਂ ਇੱਕ ਦੋ ਤਿੰਨ, ਤਿੰਨ ਵਿੱਚੋਂ ਆਹ ਸਾਲ ਦੇ ਪੱਠੇ ਆ ਤੇ ਤਿੰਨ ਹੈਗੇ ਆ ਪਿਛਲੇ ਸਾਲ ਦੇ। ਤੁਹਾਨੂੰ ਫੜ ਕੇ ਸ਼ੌਂਕ ਕਰਾ ਦਿੰਨੇ ਆ। ਲਓ ਜੀ, ਕਰੋ ਸ਼ੌਂਕ। ਪਹਿਲਾਂ ਆਹ ਵਾਲੇ ਸਾਲ ਦੇ ਕਰਾ ਦਿੰਨੇ ਸ਼ੌਂਕ, ਆਹ ਵਾਲੇ ਸਾਲ ਦੇ ਇੱਧਰਲੇ ਪਾਸੇ ਹੋਈ ਗਈ। ਆਹ ਦਾ ਸੀਗਾ ਆਪਣਾ ਆਹ ਸਾਲ ਦਾ ਪੱਠਾ, ਇਹਦੀਆਂ ਸੀਗੀਆਂ ਹਰੀਆਂ ਝਾਲਰਾਂ। ਕਰੋ ਚੈੱਕ, ਥੋੜਾ ਸ਼ੌਂਕ ਕਰੋ। ਚੀਨਾ ਗਾਲ ਜੇ ਤੋਂ ਹੈਗੇ ਕਾਲੇ ਖੰਭ, ਬਾਕੀ ਜਮਾਂ ਚਿੱਟਾ। ਪੂਛ ਵੀ ਖੰਭ ਜੇ ਕੱਢਦਾ ਹੁੰਦਾ ਫੇਰ। ਇਹ ਦੋ ਦੋ ਰਹਿ ਗਏ ਸੀ ਖੰਭ ਮਿੱਤਰੋ, ਤੇ ਆਹ ਤਾਂ ਇਹਨੇ ਨਵੀਂ ਕੱਢੇ ਆ। ਵਿੱਚੋਂ ਤਿੰਨ ਤਿੰਨ ਹੋਰ ਪੱਟ ਦਾਂਗੇ ਤੇ ਝਾਲਰਾਂ ਜ਼ਰੂਰ ਆ ਗਈਆਂ। ਹਰੀਆਂ ਝਾਲਰਾਂ ਸੀ ਇਹਦੀਆਂ ਤੇ ਹਰੀਆਂ ਸਾਰੀਆਂ ਝਾਲਰਾਂ ਪੱਟ ਦਿੱਤੀਆਂ ਆਪਾਂ। ਇੱਧਰਲੀਆਂ ਝਾਲਰਾਂ ਪੱਟ ਦਿੱਤੀਆਂ ਆਪਾਂ ਤੇ ਦੋ ਦੋ ਖੰਭ ਕੰਨੀਆਂ ਵਾਲੇ ਰਹਿ ਗਏ ਤੇ ਪੂਛ ਪੱਟਤੀ ਆ। ਪੂਛ ਤਾਂ ਲਗਭਗ ਆਪ ਹੀ ਝਾੜੀ ਨੇ, ਇੱਕ ਦੋ ਖੰਭ ਹੀ ਸੀਗੇ। ਤੇ ਕਬੂਤਰ ਚੈੱਕ ਕਰੋ, ਇਹ ਪਹਿਲਾ ਪੱਠਾ ਤੇ ਦੂਜਾ ਚੈੱਕ ਕਰਾਉਣੇ ਆ। ਇਹ ਮਿੱਤਰੋ ਸੇਮ ਹੀ ਪੱਟੇ ਆਪਾਂ। ਇਹ ਪੱਠੀ ਬਣੂਗੀ, ਉਹ ਪੱਠਾ ਬਣੂਗਾ ਮੈਨੂੰ ਲੱਗਦਾ। ਲਓ ਜੀ ਦੇਖੋ, ਦੋ ਦੋ ਇਹਦੇ ਰਹਿ ਗਏ ਸੀਗੇ, ਝਾਲਰਾਂ ਆਪਾਂ ਇਹਦੀਆਂ ਪੱਟਤੀਆਂ। ਇਹ ਲਾਲ ਬਗਲੀ ਸੀ ਕੱਲੀ ਇੱਕ ਹੀ, ਤੇ ਵਿੱਚੋਂ ਤਿੰਨ ਤਿੰਨ ਚਾਰ ਚਾਰ ਹੋਰ ਖਿੱਚ ਦਾਂਗੇ ਜਦੋਂ ਝਾਲਰਾਂ ਆਈਆਂ, ਤੇ ਉਹਦੇ ਨੂੰ ਫਿਰ ਪੂਰਾ ਗਰਮੀ ਆ ਜਾਊਗੀ। ਹੁਣ ਤੀਜਾ ਚੈੱਕ ਕਰਾਈਏ। ਤੀਜਾ ਵੀ ਮਿੱਤਰੋ ਐਂ ਪੱਟਾ, ਇਹ ਹੈਗਾ ਸਾਤਿਆਂ ਵਾਲਾ। ਟੂਸੇ ਜਿਹੇ ਸੀਗੇ ਰੇ ਸਾਤੇ ਵਾਂਗੂ ਤੇ ਹਰਾ ਲਾਲ ਆ, ਕਬੂਤਰ ਚੈੱਕ ਕਰੋ।
ਤੇ ਇਹਦੇ ਵੀ ਆਪਾਂ ਮਿੱਤਰੋ ਉਵੇਂ ਪੱਟੇ ਆ, ਬਸ ਜੇ ਝਾਲਣਾ ਥੋੜੀਆਂ ਥੋੜੀਆਂ ਨਿਕਲ ਆਈਆਂ ਤੇ ਆਪਾਂ ਨਾਲ ਦੇ ਨਾਲ ਇੱਥੋਂ ਖਿੱਚਦੇ ਹਾਂ, ਦੋ ਤਿੰਨ ਤਿੰਨ ਚਾਰ ਤਾਂ ਖਿੱਚਦੇ ਆ। ਆਹ ਤਾਂ ਖੰਮ ਨਵੇਂ ਆਏ ਆ, ਉਦੋਂ ਨੂੰ ਆ ਵੀ ਝਾੜ ਜਾਣਗੇ। ਲਓ ਜੀ, ਇਹ ਤਿੰਨ ਆਪਾਂ ਕਬੂਤਰ ਆਹ ਵਾਲੇ ਪੱਟੇ ਆ। ਇਹ ਵੀ ਕਬੂਤਰ ਮੇਰਾ ਪੱਠਾ ਬਣੂਗਾ, ਇਹ ਨਾਲ ਦਾ ਭਰਾ ਦਾ ਪੱਠਾ ਬਣ ਗਿਆ, ਸ਼ਾਇਦ ਇਹ ਪੱਠੀ ਬਣ ਜੀਗਾ, ਪਤਾ ਨਹੀਂ ਅਜੇ ਕੋਈ। ਆਹ ਕਬੂਤਰੀ ਹੈਗੀ ਪਿਛਲੇ ਸਾਲ ਦੀ, ਇਹ ਹੈਗੀ ਰੱਤੇ ਦੀ ਕਾਲੀ ਚੀਨੀ, ਇਹਦੀ ਲਾਲ ਬਗਲ ਸੀਗੀ, ਪਤਾ ਨਹੀਂ ਕਿਹੜੀ ਸੀਗੀ, ਆ ਰਹੀ। ਤੇ ਇਹਦੇ ਮਿੱਤਰੋ ਸਾਰੇ ਪੱਟ ਤੇ ਸੀ ਜੀ, ਝਾਲਰਾਂ ਇਹ ਪੱਟ ਤੀਆਂ ਸੀਗੀਆਂ ਆਪਾਂ। ਤੇ ਇਹ ਝਾੜ ਪਈ ਵੀ ਸੀ, ਇਹਦੇ ਰਹਿ ਗਏ ਸੀਗੇ ਸੱਤ ਸੱਤ ਛੇ ਛੇ ਸੱਤ ਸੱਤ ਰਹਿੰਦੇ ਸੀ ਇਹਨਾਂ ਦੇ, ਵੱਡੀਆਂ ਕਬੂਤਰੀਆਂ ਦੇ। ਵੱਡੀਆਂ ਫਿਰ ਏ ਟੂ ਜ਼ੈਡ ਸਾਰੀਆਂ ਖਿੱਚ ਦਿੰਦੀਆਂ ਸੀ ਆਪਾਂ। ਇਹ ਇੱਕ ਵਾਰੀ ਹੁਣ ਝਾੜ ਕੇ ਸਾਫ਼ ਹੋ ਗਏ, ਬਾਅਦ ਚ ਦੂਜੀ ਝਾੜ ਵੀ ਨਹੀਂ ਪੈਂਦੀ ਗੀ। ਇਹ ਪਹਿਲੀ, ਇਹ ਦੂਜੀ ਕਬੂਤਰੀ ਆਹ ਵਾਲੀ ਆ, ਇਹ ਹੈਗੀ ਪੰਜ ਹਜ਼ਾਰ ਦੀ ਭੈਣ ਸਕੀ, ਇੱਕੋ ਝੋਲੀ ਦੇ ਆ। ਇਹ ਸ਼ਾਹ ਅੱਖੀ ਆ, ਉਹ ਚਿੱਟੀਆਂ ਅੱਖਾਂ ਦਾ ਕਬੂਤਰ ਆ। ਤੇ ਇਹਦੀ ਵੀ ਆਪਾਂ ਉਵੇਂ ਕਰਤੀਆਂ ਵੱਡੀਆਂ ਕਬੂਤਰੀਆਂ ਲਗਭਗ ਆਪਾਂ ਸਾਰੀਆਂ ਪੱਟੀਆਂ ਵਾਂਗਾ। ਇਹ ਸ਼ਾਹ ਅੱਖੀ ਕਬੂਤਰੀ ਆ। ਆਹ ਵਾਲੀ ਕਬੂਤਰੀ ਹੈਗੀ ਚਿੱਟੀਆਂ ਅੱਖਾਂ ਦੀ ਤੇ ਇਹਦੀ ਕਾਲੀ ਟੌਰੀ ਸੀ ਮਿੱਤਰੋ। ਆਹ ਦੇਖੋ ਮਾੜੇ ਮਾੜਾ ਆਪਾਂ ਨਿਸ਼ਾਨੀ ਲਾਈ ਵੀ ਕਾਲੀ ਟੌਰੀ, ਤੇ ਫਿਰ ਬਾਅਦ ਚ ਪਤਾ ਨਹੀਂ ਲੱਗਦਾ ਜਿਵੇਂ ਚਿੱਟੀਆਂ ਹੋ ਜਾਣ ਤਾਂ। ਇਹਦੀ ਵੀ ਆਪਾਂ ਸੇਮ ਟੂ ਸੇਮ ਹੀ ਇਹਦੇ ਪੱਟੇ ਵੇ ਖੰਭ, ਤੇ ਚਿੱਟੀਆਂ ਅੱਖਾਂ ਦੀ ਕਬੂਤਰੀ ਆ ਇਹ, ਚਿੱਟੀਆਂ, ਹਾਂ ਪੂਰੀਆਂ ਚਿੱਟੀਆਂ ਅੱਖਾਂ ਹੀ ਆ। ਤੇ ਇਹ ਬਹੁਤ ਉੜਦੀ ਰਹੀ ਹੈ। ਇਹ ਘਸੀ ਜਿਹੀ ਸੀਗੀ, ਮਤਲਬ ਥੱਲੋਂ ਸਿੰਗਲ ਹੱਡੀ ਜਿਹੀ ਦੀ ਸੀਗੀ ਇਹ, ਤੇ ਉੜਦੀ ਬਹੁਤ ਹੁੰਦੀ ਸੀ, ਜ਼ੋਰ ਲਾ ਕੇ ਫੁੱਲ ਆਉਂਦੀ ਸੀ, ਬਾਜੀ ਨਹੀਂ ਛੱਡੀ ਗਈ, ਬਦਾਮ ਵੀ ਖਾਂਦੀ ਰਹੀ ਇਹ ਕਬੂਤਰੀ। ਤੇ ਮਿੱਤਰੋ ਆਹੀ ਆਪਾਂ ਕਬੂਤਰੀਆਂ ਪੱਟੀਆਂ ਸੀਗੀਆਂ, ਤੇ ਐ ਨਿਗਾਹ ਮਾਰ ਲਓ, ਵਿੱਚੋਂ ਇੱਕ ਦੋ ਪੱਠੇ ਬਣ ਜਾਣਗੇ ਤੇ ਚਾਰ ਤਾਂ ਪੱਠੀਆਂ ਹੀ ਪੱਠੀਆਂ, ਤੇ ਇੱਕ ਤਾਂ ਆਹ ਕਾਲਾ ਚੀਨਾ ਬਣ ਜੂ ਲੱਗਦਾ ਜਾਂ ਸਾਤਿਆਂ ਨਾਲ ਬਣੂਗਾ। ਇਹ ਦੋਵਾਂ ਦੀ ਆਸ ਉਮੀਦ ਹੈਗੀ ਹੈ ਪੱਠੇ ਬਣਨ ਦੀ, ਬਾਕੀ ਤਾਂ ਪੱਠੀਆਂ ਹੀ ਆ ਇਹ। ਤਿੰਨ ਪਿਛਲੇ ਸਾਲ ਦੀਆਂ, ਤਿੰਨ ਐਤਕੀ ਦੀਆਂ। ਆਹ ਪਿਛਲੇ ਸਾਲ ਦੀ ਆ, ਆਹ ਕਾਲੇ ਕੰਨ ਵਾਲੀ ਵੀ ਪਿਛਲੇ ਸਾਲ ਦੀ ਆ, ਤੇ ਇੱਕ ਆਹ ਬੈਠੀ ਕਾਲੇ ਕੰਨ ਵਾਲੀ ਵੀ ਪਿਛਲੇ ਸਾਲ ਦੀ ਆ। ਬਾਕੀ ਆਹ ਵਾਲੇ ਸਾਲ ਦੇ ਤਿੰਨ। ਛੇ ਪੱਟ ਪਟਾਈ ਫੇਰ ਕਰਤੀ ਛੇਆਂ ਦੀ ਮਿੱਤਰੋ ਅੱਜ ਆਪਾਂ। ਤੇ ਕਮੈਂਟ ਕਰਕੇ ਦੱਸੋ ਜੀ ਕਿਹੜੇ ਕਿਹੜੇ ਵੀਰਾਂ ਨੇ ਕਿੰਨੇ ਦਿਨ ਹੋਏ ਪੱਟ ਪਟਾਈ ਕੀਤੀ ਨੂੰ, ਜਾਂ ਕਿੱਦਣ ਕਰਨੀ ਆ, ਤੇ ਕਿੰਨੇ ਕਬੂਤਰਾਂ ਦੀ ਕੀਤੀ ਆ, ਤੇ ਕਿੰਨੇ ਰਹਿ ਗਏ ਤੇ ਕਿੰਨਿਆਂ ਦੀ ਕਰਨੀ ਆ, ਹਨਾ।
ਕਮੈਂਟ ਕਰਕੇ ਜਰੂਰ ਦੱਸੋ ਜੀ ਕਿੰਨੇ ਦੀ ਪੱਟ ਪਟਾਈ ਰਹਿ ਗਈ ਤੇ ਕਿੰਨੇ ਦੀ ਕਰਤੀ ਬਾਈਆਂ ਨੇ। ਤੇ ਇਹ ਮਿੱਤਰੋ ਆਪਾਂ ਖੁੱਡੇ 'ਚ ਹੀ ਛੱਡ ਦਿੰਨੇ ਆ। ਇਹਦੇ ਬਾਅਦ ਤੁਹਾਨੂੰ ਕੇਵਲ ਸ਼ੌਂਕ ਜਿਹਾ ਹੀ ਕਰਾਇਆ ਕਿੰਨੇ ਪੱਟ ਪਟਾਈ ਕਰਤੀ ਆ। ਆ ਜੇ ਪਿਛਲੇ ਸਾਲ ਦੇ ਆ, ਇਹਨਾਂ ਤੋਂ ਉੱਡਿਆ ਨਹੀਂ ਜਾਣਾ ਆਵੇ ਤੇ ਦੂਜੀ ਉੱਡ ਕੇ ਜਾ ਵੜਨਗੇ। ਆ ਜਾ ਵੜਨਗੇ ਉੱਡ ਕੇ। ਚੱਲ ਬਈ ਤੂੰ ਵੀ। ਮਿੱਤਰੋ ਤਿੰਨ ਵੱਜ ਗਏ ਤੇ ਬੱਚੇ ਆਪਾਂ ਤਾੜ ਦਿੰਨੇ ਆ ਸਾਰੇ। ਦੋ ਇੱਧਰ ਬੈਠੇ, ਬਾਕੀ ਸਾਰੇ ਉਹ ਉੱਡ ਕੇ ਉਹ ਤੇ ਬਹਿ ਗਏ ਆ। ਫਿਰ ਤਾਂ ਬੈਠੇ ਹੋਏ ਦੋ ਉਹ ਵੀ ਥੱਲੇ ਆ ਗਏ ਆ। ਤੇ ਪਹਿਲਾਂ ਇਹ ਤਾੜ ਦਈਏ, ਬਾਅਦ ਦਾਣਾ ਪਾਣੀ ਪਾਉਣੇ ਆ। ਤੇ ਹੋ ਸਕਦਾ ਆਪਾਂ ਕੱਲ ਨੂੰ ਪੱਲੜ ਵੀ ਪੱਟ ਦਈਏ ਸਾਰੇ A to Z ਹੀ। ਅੱਜ ਯਾਰ ਹਵਾ ਜੀ ਵਗਦੀ ਸੀ, ਪੱਟਣ ਤਾਂ ਅੱਜ ਵੀ ਪੱਟ ਗਿਆ। ਵੇਖੋ ਸ਼ਰੀਰ ਲੀੜਾ ਹਿੱਲੀ ਜਾਂਦਾ ਕਿੰਨਾ। ਤੇ ਰਾਤ ਨੂੰ ਠੰਡ ਜੀ ਨਾ ਹੋ ਜੇ ਤੇ ਕੱਲ ਨੂੰ ਆਪਾਂ ਸਾਰੇ ਖਿੱਚ ਦੇਣੇ ਆ ਵੀ। ਜੇ ਧੁੱਪ ਨਿਕਲੇ ਵਧੀਆ ਦਿਨ ਲੱਗਾ ਤੇ ਕੱਲ ਨੂੰ ਚੱਕ ਦੇਣੇ ਆ ਵੀ। ਤੇ ਆ ਵੀ ਨਹੀਂ ਲਾਉਂਦੇ ਹੁੰਦੇ ਮਿੱਤਰੋ ਹੁਣ, ਅੱਗੇ ਤਾਂ ਆਪਾਂ ਢੱਕ ਦਿੰਦੇ ਸੀ, ਤਿੰਨ ਚਾਰ ਦਿਨ ਹੋ ਗਏ ਹੁਣ ਆ ਵੀ ਨਹੀਂ ਲਾਇਆ, ਇੱਥੇ ਆਈ ਰਿਹਾ ਇਹ। ਤੇ ਬਾ ਇਹ ਵੀ ਲਾ ਦੇਣਾ ਹੁਣ ਆਪਾਂ। ਪਾਣੀ ਲਿਆਂਦਾ ਆਪਾਂ ਤਾਂ, ਤੇ ਦਾਣੇ ਪਾ ਦਿੰਨੇ ਆ, ਪਾਣੀ ਪਾ ਦਿੰਨੇ ਆ, ਇਹਨਾਂ ਦਾ ਕੰਮ ਨਿਬੇੜ ਦਿੰਨੇ ਆ ਹਨਾ। ਤੇ ਦਾਣੇ ਦੂਣੇ ਚੁਗਣ ਵਾਲੇ ਬੰਨ੍ਹਣਗੇ ਸਾਰੇ ਕਬੂਤਰ। ਹੁਣ ਕਰਦੇ ਮਿੱਤਰੋ ਕਾਈਟ ਫਾਈਟਿੰਗ ਆਪਣਾ ਕੱਲ੍ਹ ਵਾਲਾ ਪਤੰਗ। ਤੇ ਦੋ ਪਤੰਗ ਆ ਚੜੀ ਜਾਂਦੇ ਆ, ਇਹਨਾਂ ਚੋਂ ਇੱਕ ਜਣਾ ਕੱਟਿਆ ਤੇ ਇੱਕ ਨੂੰ ਆਪਾਂ ਸਿੱਟ ਲੈਣਾ। ਪੇਚੇ ਪੈਣ ਦੇ ਤਕਰੀਬਨ ਨੇੜੇ ਹੀ ਆ ਕੰਮ। ਇੱਕ ਸੰਤਰੀ ਆ ਪਤੰਗ ਆ ਤੇ ਇੱਕ ਹੈਗਾ ਚਿੱਟਾ ਪਤੰਗ। ਮਤਲਬ ਪੈ ਗਏ ਪੇਚੇ? ਨਹੀਂ ਨਹੀਂ ਹਜੇ ਨਹੀਂ ਪਏ। ਆਹ ਆਪਣਾ ਪਤੰਗ ਆ, ਚੜਾਉਣੇ ਆਪਾਂ ਵੀ।
ਲਓ ਜੀ, ਇੱਕ ਪਤੰਗ ਰਹਿ ਗਿਆ ਆ ਫਿਰਦਾ, ਤੇ ਦੂਜਾ ਪਤੰਗ ਉਹ ਚੱਲਿਆ।
ਲਓ ਜੀ ਫੜ ਲਿਆ ਵੀ ਕਿਸੇ ਨੇ। ਤੇ ਆਪਾਂ ਲਾਉਣੇ ਆ ਪਤੰਗ ਨਾਲ ਪੇਚੇ। ਓਏ ਮਿੱਤਰੋ ਪਤੰਗ ਆਪਾਂ ਚੜਾਤਾ ਤੇ ਆਹ ਫਿਰਦਾ ਆਪਣਾ ਪਤੰਗ, ਆ ਫਿਰਦਾ, ਤੇ ਉਹ ਪਤੰਗ ਆ ਫਿਰਦਾ। ਤੇ ਇਹ ਨਾ ਥੋੜੀ ਡੋਰ ਵਲੇਟੀ ਇਹਨਾਂ ਨੇ, ਤੇ ਆਪਾਂ ਹੁਣ ਉੱਚਾ ਕਰਦੇ ਆ ਪੂਰਾ ਪਤੰਗ। ਤੇ ਜਦੋਂ ਆਪਣਾ ਪਤੰਗ ਉਹਨਾਂ ਨੂੰ ਦਿਸਣ ਲੱਗ ਪਿਆ ਤੇ ਡੋਰ ਛੱਡਣਗੇ, ਫੇਰ ਲਾਵਾਂਗੇ ਪੇਚਾ ਤੇ ਫੇਰ ਕੱਟਾ ਕੱਟੀ ਕੱਢਾਂਗੇ ਆਪਾਂ। ਲੈ ਉੱਚਾ ਤਾਂ ਹੋ ਗਿਆ ਆਪਣਾ ਪਤੰਗ ਪੂਰਾ। ਲਓ ਇੰਨੀ ਡੋਰ ਛੱਡਤੀ ਮਿੱਤਰੋ। ਬੱਦਲ ਵੇਖੋ ਕਿੰਨੇ ਹੋ ਗਏ। ਅੱਜ ਚੰਗੇ ਰਹਿ ਗਏ, ਆਪਾਂ ਕੱਪੜਾ ਨਹੀਂ ਲਾਇਆ ਕਬੂਤਰਾਂ ਤੋਂ।
ਤੇ ਲਾਉਣੇ ਪੇਚੇ ਮਿੱਤਰੋ ਫਿਰ ਦੱਸਦੇ ਆ ਆਪਾਂ ਤੁਹਾਨੂੰ। ਲਓ ਵੀ ਮਿੱਤਰੋ, ਇੱਕ ਪਤੰਗ ਆਪਾਂ ਉਹਨਾਂ ਦਾ ਕੱਟਤਾ, ਪਹਿਲਾਂ ਆਪਣਾ ਕੱਟਿਆ ਗਿਆ ਸੀ, ਬਾਅਦ ਚ ਆਪਾਂ ਆ ਚੜਾਇਆ ਤਿਰੰਗਾ ਆ ਕੈਨੇਡਾ ਵਾਲਾ, ਤੇ ਹੁਣ ਆਪਾਂ ਉਹਨਾਂ ਦਾ ਕੱਟਤਾ, ਉਹ ਤਾਂ ਬਹੁਤ ਦੂਰ ਜਾ ਵੜਿਆ। ਤੇ ਹੁਣ ਇੱਕ ਇੱਥੇ ਆ ਫਿਰਦਾ ਚਿੱਟਾ ਪਤੰਗ, ਹੁਣ ਇਹਦੇ ਨਾਲ ਲਾਵਾਂਗੇ ਪੇਚਾ। ਇੱਕ ਆਪਾਂ ਕਟਾ ਲਿਆ ਸੀ ਤੇ ਇੱਕ ਕੱਟਤਾ। ਹੁਣ ਹੁਣ ਗਾਂ ਹੋਰ ਨਾਲ ਲਾਉਣੇ ਆ, ਵੇਹਣੇ ਆ। ਭਾਜੀ ਆਪਾਂ ਨਾਲ ਦੇ ਨਾਲ ਮੋੜ ਤੇ ਹੋਰ ਪਤੰਗ ਚੜਾ ਕੇ, ਉਹਨਾਂ ਨੇ ਆਪਣਾ ਕੱਟਤਾ ਸੀਗਾ ਤੇ ਆਪਾਂ ਉਹਨਾਂ ਦਾ ਉਡਾਤਾ ਹੋਣਾ। ਹੁਣ ਹੋਰ ਲਾਉਣੇ ਪੇਚਾ, ਕਹੋ ਤੇ ਫਿਰਦਾ ਚਿੱਟਾ, ਹੁਣ ਨਹੀਂ ਦਿਸਣ ਦੂਰ ਆ, ਉਹਨਾਂ ਲਾਉਣੇ ਪੇਚਾ।
ਲਓ ਵੀ ਮਿੱਤਰੋ, ਹੋ ਗਿਆ ਹਨੇਰਾ, ਲਾਈਟਾਂ ਆਪਣੀਆਂ ਛੱਡੀਆਂ ਵਾਂ ਪਰ ਲਾਈਟ ਹੈ ਨੀ ਗੀ, ਇਨਵੇਟਰ ਆ ਤੇ ਲਾਈਟ ਵਾਹਵਾ ਖਿੱਚਦੀਆਂ ਇਹ, ਦੋ ਸੌ ਵਾਟ ਦੇ ਬਲਬ ਲੱਗੇ ਵੇ ਆ ਇਹਨਾਂ 'ਚ, ਤੇ ਤਾਂਹੀਓ ਫਿਰ ਆਪਾਂ ਬੰਦ ਹੀ ਕਰ ਦਿੱਤੀਆਂ ਉੱਥੇ ਕੇਰਾਂ, ਤੇ ਜੇ ਲਾਈਟ ਆ ਗਈ ਛੱਡ ਦਾਂਗੇ ਆਪਾਂ। ਤੇ ਬਸ ਐਂਡ ਕਰਨਾ ਸੀ ਵਲੌਗ ਦਾ। ਤੇ ਆਪਾਂ ਇੱਕ ਪਤੰਗ ਕੱਟਤਾ ਤੇ ਇੱਕ ਕਟਾ ਲਿਆ ਸੀਗਾ, ਤੇ ਉਹ ਫਿਰ ਆਪਾਂ ਲਾ ਲਿਆ ਸੀਗਾ। ਤੇ ਮਿੱਤਰੋ, ਇੱਥੇ ਕਰਦੇ ਆਪਾਂ vlog the end. Like, comment, share ਜ਼ਰੂਰ ਕਰਨਾ ਤੇ ਬਾਕੀ ਵੀਡੀਓ ਸਾਰੀ ਵੇਖਿਆ ਕਰੋ। ਤੇ ਆਪਣੀ ਜਲਦੀ ਹੀ ਪੰਜ ਕੇ ਹੋਣ ਵਾਲੇ ਆ ਤੇ ਜੋੜੀ ਗਿਫਟ ਕਰਨੀ ਆ, ਤੇ ਕਮੈਂਟ ਵੱਧ ਤੋਂ ਵੱਧ ਕਰਿਆ ਕਰੋ। ਬਾਕੀ ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ।